ਜੀ, ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਦੇਖਿਆ ਕਿ ਮੌਨਸੂਨ ਰੀਜਨ ਦੇ ਵਿੱਚ ਐਕਟਿਵ ਸੀ ਔਰ ਹੁਣ ਵੀ ਜਿਹੜਾ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਐਕਟਿਵ ਹੈ। ਇਹਦੇ ਕਰਕੇ ਪਿਛਲੇ ਦਿਨਾਂ ਦੇ ਵਿੱਚ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਬਜ਼ਰਵ ਕੀਤੀ ਗਈ ਹੈ, near normal day time temperature observe ਕੀਤਾ ਗਿਆ। ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਵੀ ਲੁਧਿਆਣਾ ਦੇ ਵਿੱਚ ਤੇਤੀ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਬਿਲਕੁਲ ਨਾਰਮਲ ਹੈ। ਔਰ ਅੱਜ ਦਾ ਮਿਨੀਮਮ ਟੈਂਪਰੇਚਰ ਅਠਾਈ ਪੁਆਇੰਟ ਦੋ ਮਿਲ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਇੱਕ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਸੋ ਅਸੀਂ ਦੇਖ ਸਕਦੇ ਹਾਂ ਕਿ day time temperature near normal ਚੱਲ ਰਿਹਾ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਥੋੜ੍ਹਾ ਉੱਪਰ ਚੱਲ ਰਿਹਾ, ਕਿਉਂਕਿ ਰੇਨੀ ਔਰ ਕਲਾਊਡੀ ਕੰਡੀਸ਼ਨ ਜਿਹੜੀਆਂ ਰੀਜਨ ਦੇ ਵਿੱਚ ਬਣੀਆਂ ਹੋਈਆਂ ਨੇ। ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਆਉਣ ਵਾਲੇ ਤਿੰਨ ਚਾਰ ਦਿਨ ਵੀ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ।
ਮੈਮ, ਕਿੰਨੀ ਕੁ ਬਰਸਾਤ ਜਿਹੜੀ ਹੁਣ ਤੱਕ ਹੋਈ ਹੈ, ਜੂਨ ਮਹੀਨੇ ਦੀ ਗੱਲ ਕਰੀਏ ਜਾਂ ਜੁਲਾਈ ਦੀ ਗੱਲ?
ਜੀ, ਜੂਨ ਮਹੀਨੇ ਦੀ ਲੁਧਿਆਣਾ ਦੀ ਨੋਰਮਲ ਬਰਸਾਤ ਜਿਹੜੀ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ ਔਰ ਇਸ ਵਾਰੀ ਨੋਰਮਲ ਤੋਂ ਉੱਪਰ ਇੱਕ ਸੌ ਅਠਾਈ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਜੂਨ ਦੇ ਮਹੀਨੇ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਔਰ ਜੁਲਾਈ ਮਹੀਨੇ ਦੀ ਜਿਹੜੀ ਨੋਰਮਲ ਬਾਰਿਸ਼ ਦੋ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ ਔਰ ਇਸ ਵਾਰੀ ਹੁਣ ਤੱਕ ਪਚਾਸੀ ਪੁਆਇੰਟ ਦੋ ਮਿਲੀਮੀਟਰ ਬਾਰਿਸ਼ ਜੁਲਾਈ ਦੇ ਵਿੱਚ ਰਿਕਾਰਡ ਕੀਤੀ ਗਈ ਹੈ।
ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਵੀ ਬਰਸਾਤਾਂ ਦੀ ਉਮੀਦ ਹੈ, ਕੀ ਲੋਕਾਂ ਨੂੰ ਸਲਾਹ ਦਿਓਗੇ? ਕਿਉਂਕਿ ਦੇਖਿਆ ਕਿ ਲੋਕ ਘੁੰਮਣ ਫਿਰਨ ਵੀ ਜਾਂਦੇ ਨੇ ਤੇ ਸਲਾਈਡਿੰਗ ਵਗੈਰਾ ਵੀ ਜਿਹੜੀ ਆ ਪਾਈ ਜਾ ਰਹੀ ਹੈ ਹਰਿਆਣਾ
ਬਿਲਕੁਲ ਜੀ, ਕਿਉਂਕਿ ਹੁਣ ਮੌਨਸੂਨ ਸਿਸਟਮ ਰੀਜਨ ਦੇ ਵਿੱਚ ਐਕਟਿਵ ਹੈ ਔਰ ਵੈਸੇ ਵੀ ਹਿਲੀ ਏਰੀਆਜ਼ ਜਿਹੜੇ ਉਹ ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਸਟਰਸ ਹੈਗੇ ਆ, ਚਾਹੇ ਉਹ ਕਲਾਊਡ ਬਰਸਟ ਹੈ ਜਾਂ ਲੈਂਡਸਲਾਈਡਸ ਨੇ, ਉਹਨਾਂ ਲਈ ਕਾਫੀ ਪ੍ਰੋਨ ਹੁੰਦੇ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਜੇ ਕਿਸੇ ਦੇ ਟਰੈਵਲ ਪਲਾਨਸ ਨੇ, ਹਿਲੀ ਏਰੀਆਜ਼ ਵਿੱਚ ਜਾਣਾ ਚਾਹੁੰਦੇ ਆ, ਤਾਂ ਉਹਨਾਂ ਨੂੰ ਜ਼ਰੂਰ ਜਿਹੜਾ ਧਿਆਨ ਰੱਖਣਾ ਚਾਹੀਦਾ ਜਾਂ ਇਹਨੂੰ ਪੋਸਟਪੋਨ ਕਰਨਾ ਚਾਹੀਦਾ, ਜਾਂ ਜਦੋਂ ਵੀ ਉਹਨਾਂ ਨੇ ਪਲਾਨ ਕਰਨਾ ਤਾਂ ਆਉਣ ਵਾਲੇ ਦਿਨਾਂ ਦੇ ਮੌਸਮ ਨੂੰ ਜ਼ਰੂਰ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਣਾ ਚਾਹੀਦਾ।
ਮੈਮ, ਕਿਸਾਨਾਂ ਲਈ ਕਿੰਨਾ ਕੁ ਲਾਹੇਵੰਦ ਜਾਂ ਕਿੰਨਾ ਕੁ ਨੁਕਸਾਨ ਹੋ ਸਕਦਾ, ਕਿਉਂਕਿ ਕਿਸਾਨਾਂ ਵੱਲੋਂ ਜਿਹੜੀ ਹੈ ਝੋਨੇ ਦੀ ਬਿਜਾਈ ਜਿਹੜੀ ਕੀਤੀ ਜਾ ਰਹੀ ਹੈ?
ਜੀ, ਝੋਨੇ ਦੀ ਕਰੋਪ ਨੂੰ ਕਿਉਂਕਿ ਪਾਣੀ ਦੀ ਬਹੁਤ ਲੋੜ ਹੁੰਦੀ ਹੈ, ਸੋ ਇਸ ਵਾਰੀ ਜਿਹੜੀ ਬਾਰਿਸ਼ ਹੈਗੀ ਆ ਹੁਣ ਤੱਕ ਬਿਲਕੁਲ ਨੋਰਮਲ ਚੱਲ ਰਹੀ ਹੈ। ਰਾਦਰ ਜੂਨ ਮਹੀਨੇ ਦੇ ਵਿੱਚ ਲੁਧਿਆਣਾ ਦੇ ਵਿੱਚ ਨੋਰਮਲ ਤੋਂ ਉੱਪਰ ਰਿਕਾਰਡ ਕੀਤੀ ਗਈ, ਕਿਉਂਕਿ ਇਸ ਵਾਰੀ ਮੌਨਸੂਨ ਦੀ ਆਮਦ ਵੀ ਇੱਕ ਹਫ਼ਤਾ ਪਹਿਲਾਂ ਹੋ ਗਈ ਸੀ। ਸੋ ਬਾਰਿਸ਼ ਅੱਛੀ ਮਾਤਰਾ ਦੇ ਵਿੱਚ ਅਸੀਂ ਰਿਕਾਰਡ ਕਰ ਰਹੇ ਹਾਂ ਔਰ ਹੁਣ ਵੀ ਜੁਲਾਈ ਦੇ ਵਿੱਚ ਨੀਅਰ ਨੋਰਮਲ ਚੱਲ ਰਹੀ ਹੈ। ਸੋ ਅਸੀਂ ਸਮਝਦੇ ਹਾਂ ਕਿ ਇਹ ਜਿਹੜੀ ਬਾਰਿਸ਼ ਹੋ ਰਹੀ ਹੈ, ਇਹ ਝੋਨੇ ਦੀ ਫਸਲ ਦੀ ਪਾਣੀ ਦੀ ਰਿਕੁਆਇਰਮੈਂਟ ਨੂੰ ਕਾਫੀ ਹੱਦ ਤੱਕ ਪੂਰਾ ਕਰ ਸਕਦੀ ਹੈ ਔਰ ਜਿਹੜਾ ਗਰਾਊਂਡ ਵਾਟਰ ਰਿਸੋਰਸ 'ਤੇ ਬਹੁਤ ਪ੍ਰੈਸ਼ਰ ਆਲਰੇਡੀ ਹੈਗਾ, ਉਹਨੂੰ ਵੀ ਥੋੜ੍ਹਾ ਘੱਟ ਕਰਨ ਦੇ ਵਿੱਚ ਹੈਲਪ ਕਰ ਸਕਦੀ ਹੈ।
ਕੋਈ ਰਿਪੋਰਟ ਵਗੈਰਾ ਜਾਂ ਕੋਈ ਅਲਰਟ ਜੀ?
ਆਉਣ ਵਾਲੇ ਜਿਹੜੇ ਚਾਰ ਪੰਜ ਦਿਨ ਨੇ, ਉਹਨਾਂ ਦੇ ਵਿੱਚ ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਕਾਫੀ ਥਾਵਾਂ 'ਤੇ ਹੋ ਸਕਦੀ ਹੈ, ਪਰ ਅਲਰਟ ਸੋਲਾਂ ਤਰੀਕ ਨੂੰ ਇੱਕ ਦੋ ਡਿਸਟ੍ਰਿਕਟ ਨਾਰਥ ਈਸਟਰਨ ਜਿਹੜੇ ਹੈਗੇ ਆ ਉਹਨਾਂ ਨੂੰ ਛੱਡ ਕੇ ਹੋਰ ਕਿਤੇ ਵੀ ਫਿਲਹਾਲ I am D ਵੱਲੋਂ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ।
ਮੈਮ, ਲੱਗਦਾ ਕਿ ਹੁਮਸ ਭਰਿਆ ਮੌਸਮ ਹੈ, ਲੋਕਾਂ ਨੂੰ ਆਪਣੀ ਸਿਹਤ ਦਾ ਵੀ ਜਿਹੜਾ ਧਿਆਨ ਰੱਖਣਾ ਚਾਹੀਦਾ ਹੈ?
ਬਿਲਕੁਲ ਜੀ, ਕਿਉਂਕਿ ਜਦੋਂ ਮੌਨਸੂਨ ਸੀਜ਼ਨ ਦੀ ਆਮਦ ਹੋ ਜਾਂਦੀ ਹੈ ਤਾਂ ਹਵਾ ਦੇ ਵਿੱਚ ਮੋਇਸਚਰ ਬਹੁਤ ਵੱਧ ਜਾਂਦਾ, ਕਿਉਂਕਿ ਜਿਹੜੀਆਂ ਮੌਨਸੂਨ ਵਿੰਡਸ ਨੇ ਉਹਨਾਂ ਦੇ ਵਿੱਚ ਮੋਇਸਚਰ ਬਹੁਤ ਹੁੰਦਾ। ਸੋ ਇੱਕ ਹੁਮਸ ਭਰੀ ਗਰਮੀ ਦਾ ਸੀਜ਼ਨ ਫਿਰ ਸਟਾਰਟ ਹੋ ਜਾਂਦਾ, ਹੌਟ ਐਂਡ ਹਿਊਮਿਡ ਕੰਡੀਸ਼ਨਸ ਬਣ ਜਾਂਦੀਆਂ ਨੇ, ਜਿਹੜੀਆਂ ਕਿ ਸਾਡੇ ਲਈ ਬਹੁਤ ਅਨਕੰਫਰਟੇਬਲ ਹੁੰਦੀਆਂ ਨੇ। ਸੋ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਦੇ ਵਿੱਚ ਸਾਰਿਆਂ ਨੂੰ ਸਿਹਤ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਲਿਕੁਇਡਸ ਜ਼ਰੂਰ ਵੱਧ ਤੋਂ ਵੱਧ ਲੈਂਦੇ ਰਹਿਣਾ ਚਾਹੀਦਾ।